ਹੁਸ਼ਿਆਰਪੁਰ 'ਚ ਪਾਣੀ ਦੇ ਤੇਜ਼ ਵਹਾਅ 'ਚ ਇੱਕ ਬਾਈਕ ਸਵਾਰ ਰੁੜ ਗਿਆ ਤੇ ਪਿੰਡ ਹਰਗੜ੍ਹ ਦੇ ਨੇੜੇ ਚੋਚ ਇਹ ਬਾਈਕ ਸਵਾਰ ਰੁੜ ਗਿਆ ਹੈ। ਬਾਈਕ ਸਵਾਰ ਦੀ ਵਾਲ-ਵਾਲ ਇਸ ਦੌਰਾਨ ਜਾਨ ਬਚੀ ਹੈ। ਸਥਾਨਕ ਲੋਕਾਂ ਨੂੰ ਲੋਕਾਂ ਦੇ ਵੱਲੋਂ ਸ਼ਖਸ ਨੂੰ ਰੈਸਕਿਊ ਕੀਤਾ ਗਿਆ। ਕਾਬਿਲੇ ਗੌਰ ਹੈ ਕਿ ਕਰੀਬ ਚਾਰ ਦਿਨ ਪਹਿਲਾਂ ਇਸੇ ਹਰਗੜ੍ਹ ਚੋਚ 'ਚ ਰੁੜਨ ਦੇ ਕਰਕੇ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ ਸੀ, ਪਰ ਜੋ ਲੋਕ ਨੇ ਹਾਦਸਿਆਂ ਤੋਂ ਕੋਈ ਵੀ ਲੈਸਨ ਨਹੀਂ ਲੈਂਦੇ ਨੇ। ਇਹ ਤਸਵੀਰਾਂ ਨੇ ਹੁਸ਼ਿਆਰਪੁਰ ਦੀਆਂ, ਜਿੱਥੇ ਕਿ ਪਾਣੀ ਦੇ ਤੇਜ਼ ਵਹਾਅ 'ਚ ਇੱਕ ਬਾਈਕ ਸਵਾਰ ਰੁੜ ਗਿਆ। ਜੋ ਮੌਕੇ ਤੇ ਮੌਜੂਦ ਲੋਕ ਸੀ ਉਹਨਾਂ ਨੇ ਤੁਰੰਤ ਹਰਕਤ 'ਚ ਆ ਕੇ ਇਸ ਬਾਈਕ ਸਵਾਰ ਦੀ ਜਾਨ ਬਚਾਈ ਹੈ। ਵਾਲ-ਵਾਲ ਇਸ ਬਾਈਕ ਸਵਾਰ ਦੀ ਜਾਨ ਬਚ ਗਈ। ਹਾਲਾਂਕਿ ਹੁਣ ਜੋ ਲੋਕ ਨੇ ਉਹ ਰੱਸੇ ਦੇ ਜ਼ਰੀਏ ਹੀ ਇਸ ਬਾਈਕ ਨੂੰ ਉਹਨਾਂ ਦੇ ਵੱਲੋਂ ਇਸ ਪਾਣੀ ਦੇ ਤੇਜ਼ ਵਹਾਅ 'ਚ ਬਾਹਰ ਕੱਢਿਆ ਗਿਆ। ਪਹਿਲਾਂ ਇਸ ਨੌਜਵਾਨ ਦੀ ਜਾਨ ਬਚਾਈ ਗਈ ਤੇ ਜ਼ਿਕਰਯੋਗ ਹੈ ਕਿ ਕਰੀਬ ਚਾਰ ਦਿਨ ਪਹਿਲਾਂ ਵੀ ਇਸੇ ਹਰਗੜ੍ਹ ਚੋਚ ਰੁੜਨ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ, ਪਰ ਇਸ ਦੇ ਬਾਵਜੂਦ ਵੀ ਲੋਕ ਪਾਣੀ ਦੇ ਤੇਜ਼ ਵਹਾਅ ਨੂੰ ਪਾਰ ਕਰਦੇ ਨੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ। ਹੁਣ ਗੱਲ ਮੁਕੇਰੀਆਂ ਦੇ। ਮੁਕੇਰੀਆਂ ਦੇ ਪਿੰਡ ਕਲੋਤਾ 'ਚ ਬਿਆਸ ਦਰਿਆ ਦਾ ਪਾਣੀ ਭਰ ਚੁੱਕਿਆ ਹੈ। ਦਰਿਆਈ ਪਾਣੀ ਦੇ ਕਰਕੇ ਕਈ ਏਕੜ ਫਸਲ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਹੈ। ਮੁੱਖ ਸੜਕ ਦੇ ਨਾਲੋਂ ਪਿੰਡ ਕਲੌਤਾ ਦਾ ਸੰਪਰਕ ਟੁੱਟ ਚੁੱਕਿਆ ਹੈ। ਨਾਲ ਲੱਗਦੇ ਦਰਜਨ ਤੋਂ ਵੱਧ ਪਿੰਡਾਂ 'ਚ ਹੜ੍ਹ ਦੀ ਮਾਰ ਝੱਲਣੀ ਪੈ ਰਹੀ ਹੈ। ਤਸਵੀਰਾਂ ਨੇ ਮੁਕੇਰੀਆਂ ਦੀ। ਮੁਕੇਰੀਆਂ ਦੇ ਪਿੰਡ ਕਲੌਤਾ 'ਚ ਬਿਆਸ ਦਰਿਆ ਦਾ ਪਾਣੀ ਭਰਿਆ ਹੋਇਆ ਹੈ। ਦਰਿਆਈ ਪਾਣੀ ਦੇ ਕਰਕੇ ਕਈ ਕਈ ਏਕੜ ਜੋ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ। ਮੁੱਖ ਸੜਕ ਦੇ ਨਾਲੋਂ ਪਿੰਡ ਕਲੌਤਾ ਦਾ ਜੋ ਸੰਪਰਕ ਹੈ ਟੁੱਟ ਚੁੱਕਿਆ ਹੈ ਤੇ ਦੱਸ ਦਈਏ ਕਿ ਨਾਲ ਲੱਗਦੇ ਦਰਜਨ ਤੋਂ ਵੱਧ ਪਿੰਡਾਂ 'ਚ ਹੜ੍ਹ ਦੀ ਮਾਰ ਝੱਲਣੀ ਪੈ ਰਹੀ।
ਮੰਦਰ ਦੇ ਅੰਦਰ ਪਾਣੀ ਇੱਕਦਮ ਚਲਾ ਗਿਆ। ਕੋਈ ਅੱਧੇ ਘੰਟੇ ਘੰਟੇ ਦਾ ਟਾਈਮ ਦਿੱਤਾ ਇਹਨਾਂ ਨੇ, ਬੜੀ ਮੁਸ਼ਕਿਲ ਨਾਲ ਜਿੰਨਾ ਸਾਡਾ ਹੋ ਸਕਿਆ ਸਮਾਨ ਸਮੂਨ ਜਿੰਨਾ ਵੀ ਕੀਤਾ ਅੰਦਰ ਬਾਹਰ ਜੋ ਵੀ ਕਰਕੇ, ਕਾਫੀ ਨੁਕਸਾਨ ਹੋਇਆ ਮੰਦਰ ਦਾ ਵੀ ਅੰਦਰੋਂ।
ਸਰ, ਦੋ ਹਜ਼ਾਰ ਤੇਈ ਦੀ ਗੱਲ ਕਰਾਂਗੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਮੁਕੇਰੀਆਂ ਦੇ ਹਲਕੇ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਇਆ ਸੀਗਾ, ਲੋਕਾਂ ਨੇ ਬੜੀ ਹੜ੍ਹਾਂ ਦੀ ਮਾਰ ਝੱਲੀ। ਇੱਕ ਇੱਕ ਵਾਰ ਫਿਰ ਦੁਬਾਰਾ ਇਸੇ ਤਰ੍ਹਾਂ ਦੀ ਵਾਰਦਾਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਕੀ ਲੱਗਦਾ ਹੈ ਕਿ ਕਿੱਥੇ ਕਮੀ ਰਹਿ ਜਾਂਦੀ ਹੈ ਕਿ ਜੇਕਰ ਪ੍ਰਸ਼ਾਸਨ ਚਾਹਵੇ ਤੇ ਇਹਨਾਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਬਣਨ ਤੋਂ ਰੋਕ ਵੀ ਸਕਦਾ?
ਜੀ ਪ੍ਰਸ਼ਾਸਨ ਦਾ ਦੇਖੋ, ਸਾਡੇ ਥੱਲੇ ਦਰਿਆ ਹੈ ਜੀ, ਉੱਥੇ ਪਹਿਲਾਂ ਧੁੱਸੀਆਂ ਹੁੰਦੀਆਂ ਸੀ, ਹੁਣ ਇੱਕ ਵੀ ਧੁੱਸੀ ਨਹੀਂ ਹੈ। ਉੱਥੇ ਪੱਥਰ ਸੁੱਟਦੇ ਪਏ ਸੀ, ਉਹ ਪੱਥਰ ਸਾਰਾ ਬੇਕਾਰ ਚਲਾ ਗਿਆ ਸਪਰਵਾਸ ਦੇ ਉੱਤੇ। ਉਹ ਪੱਥਰ ਦਾ ਹੁਣ ਪਤਾ ਨਹੀਂ ਲੱਗਣਾ ਵੀ ਗਿਆ ਕਿੱਥੇ ਹੈ। ਮਤਲਬ ਜਦੋਂ ਬਰਸਾਤ ਆਉਂਦੀ ਹੈ ਉਦੋਂ ਦੋ ਚਾਰ ਪੰਜ ਸੱਤ ਦਸ ਟਰੱਕ ਸੁੱਟ ਜਾਂਦੇ ਆ, ਉਹ ਰੁੜ ਜਾਂਦੇ ਆ। ਉਹ ਐਜ਼ it is ਜੈਸੇ ਦਾ ਜੈਸੇ ਅਸੀਂ ਤਾਂ ਦੇਖ ਰਹੇ ਹੋ ਐਸੇ ਉੱਦਾਂ ਹੀ ਪਿਆ ਜੀ। ਮਤਲਬ ਕਿ ਕੋਈ ਸਾਡੇ ਇੱਧਰਲੇ ਪਾਸੇ ਸਾਡੀ ਜ਼ਮੀਨ ਜਿਹੜੀ ਸਾਰੀ ਥੱਲੇ ਰੁੜ ਰਹੀ ਹੈ ਜੀ। ਮਤਲਬ ਕਿ ਹਰ ਸਾਲ ਜ਼ਿਆਦਾ ਨਹੀਂ ਤੇ ਕੋਈ ਚਾਰ ਸੌ ਤਿੰਨ ਸੌ ਚਾਰ ਸੌ ਮੀਟਰ ਜਿਹੜਾ ਦਰਿਆ ਉਰੇ ਨੂੰ ਆਉਂਦਾ ਪਿਆ ਹੈ ਜੀ। ਜਿਹੜਾ ਪ੍ਰਸ਼ਾਸਨ ਨੂੰ ਕੋਈ ਨਹੀਂ ਸੁਣਦਾ ਜੀ, ਕੋਈ ਸੁਣਵਾਈ ਨਹੀਂ ਹੈਗੀ ਜੀ। ਕਦੇ ਕਿਸੇ ਨੇ ਆਣ ਕੇ ਦੇਖਿਆ ਨਹੀਂ। ਉਹ ਹਾਂ ਆਏ ਇੱਕ ਦਿਨ ਪੱਥਰ ਸੁੱਟ ਕੇ ਚਲੇ ਗਏ ਨੇ ਉੱਥੇ, ਉਹ ਪੱਥਰ ਸਾਰਾ ਬਰਬਾਦ ਹੋ ਗਿਆ ਜੀ। ਅਤੇ ਇਹ ਰੋਡ ਦਾ ਹਾਲ ਤੁਸੀਂ ਵੇਖ ਲਓ ਵੀ ਰੋਡ ਕਿੱਦਾਂ ਆ, ਸੰਪਰਕ ਸਾਰੇ ਟੁੱਟੇ ਪਏ ਆ ਸਾਡੇ। ਅਤੇ ਉਸ ਤੋਂ ਬਾਅਦ ਮੰਦਰ ਸਾਡੇ ਨਾਲ, ਇਹ ਨਾਲਾ ਇੱਕ ਹੈਗਾ ਆ, ਇਹ ਸਾਰੇ ਦਾ ਸਾਡੇ ਇਹ ਪਿੱਛੇ ਨੂੰ ਜਾਂਦਾ, ਬੈਕਅਪ ਹੋ ਕੇ ਜਦੋਂ ਜਾਂਦਾ ਹੈ ਅਤੇ ਮੰਦਰ ਦਾ ਸਾਡੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਜਿੰਨੇ ਵੀ ਅੰਦਰ ਆਪਣੇ ਇੰਨੇ ਵਧੀਆ ਵਧੀਆ ਆਪਣਾ ਮੈਟਿੰਗ ਕੀਤੀ ਹੋਈ ਹੈ, ਵਧੀਆ ਅੰਦਰ ਰੱਖਿਆ ਸਾਰਾ ਸਮਾਨ। ਮੰਦਰ ਦੇ ਅੰਦਰ ਜਦੋਂ ਵੜ ਗਿਆ ਪਾਣੀ ਤਾਂ ਸਾਰੀ ਬੇਕਾਰ ਹੋ ਗਈ ਹੈ। ਸਾਡਾ ਸਾਢੇ ਤੋਂ ਤਿੰਨ ਚਾਰ ਲੱਖ ਰੁਪਏ ਦਾ ਨੁਕਸਾਨ ਹੋਇਆ ਇੱਥੇ।
ਗੁਰਦਾਸਪੁਰ 'ਚ ਵੀ ਉਫਾਨ ਤੇ ਹੈ ਰਾਵੀ ਦਰਿਆ। ਦੱਸ ਕੇ ਮਕੌੜਾ ਪੱਤਨ ਤੇ ਦਰਿਆ ਦੇ ਪਾਰ ਪੈਂਦੇ ਸੱਤ ਪਿੰਡਾਂ ਦਾ ਸੰਪਰਕ ਟੁੱਟ ਚੁੱਕਿਆ ਹੈ। ਦਰਿਆ 'ਚ ਪਾਣੀ ਵਧਣ ਦੇ ਕਰਕੇ ਇਹ ਸੰਪਰਕ ਟੁੱਟਿਆ ਦੱਸਿਆ ਜਾ ਰਿਹਾ ਹੈ। ਕਿਸ਼ਤੀ ਰਾਹੀਂ ਪਿੰਡਾਂ 'ਚ ਦਰਅਸਲ ਲੋਕ ਜਾਂਦੇ ਸੀ, ਪਰ ਪਾਣੀ ਵਧਣ ਦੇ ਕਰਕੇ ਕਿਸ਼ਤੀ ਚਲਾਉਣੀ ਵੀ ਇੱਥੇ ਔਖੀ ਹੋ ਗਈ ਹੈ।
ਸੱਤ ਪਿੰਡ 'ਚ ਵਸੇ ਉਹ ਬਿਲਕੁਲ ਜਿਹੜਾ ਦੇਸ਼ ਦੁਨੀਆ ਨਾਲ ਟੁੱਟ ਚੁੱਕੇ ਨੇ, ਸੱਤ ਪਿੰਡਾਂ ਦਾ ਤੇ ਬੁਰਾ ਹਾਲ ਹੈ ਹੀ ਹੈ। ਔਰ ਦਰਿਆ ਦੇ ਜਿਹੜੇ ਆਰ ਮਕੌੜੇ ਦੇ ਦੋ ਪਿੰਡ ਨੇ, ਚੱਕ ਰਾਮ ਸਾਹਿਬ ਤੇ ਮਕੌੜਾ ਪਤਨਾ 'ਚ ਵੀ ਜਿਹੜਾ ਪਿੰਡ ਦੇ ਲੋਕ ਪਾਣੀ ਫਿਰ ਰਿਹਾ ਔਰ ਇਹਨਾਂ ਪਿੰਡਾਂ ਜਿਹੜੀ ਫਸਲਾਂ ਪੂਰੀ ਤਰ੍ਹਾਂ ਖਰਾਬ ਹੋ ਚੁੱਕੀਆਂ ਨੇ, ਖਾਸ ਕਰ ਪਸ਼ੂਆਂ ਦਾ ਚਾਰਾ ਵੀ ਖਰਾਬ ਹੋ ਚੁੱਕਾ। ਲੋਕ ਇਸ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਲੋਕਾਂ ਦਾ ਇਹੀ ਕਹਿਣਾ, ਅਧਿਕਾਰੀ ਫਿਲਹਾਲ ਇੱਥੇ ਕੋਈ ਘਰ ਥੋੜੇ ਮੋਟੇ ਛੋਟੇ ਮੋਟੇ ਅਧਿਕਾਰੀ ਪਹੁੰਚ ਰਹੇ, ਲੇਕਿਨ ਲੋਕਾਂ ਨੂੰ ਜਿਹੜਾ ਸੇਫਟੀ ਬੈਲਟਾਂ ਦੇ ਜੋ ਕੀਤਾ ਜਾ ਰਿਹਾ, ਜੋ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ, ਦਾਅਵੇ ਕਿੰਨੇ ਕੁ ਸੱਚੇ ਹੋ ਰਹੇ ਤੁਹਾਡੇ ਸਾਹਮਣੇ ਨੇ। ਲੇਕਿਨ ਦਾਅਵੇ ਜ਼ਰੂਰ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ, ਲੇਕਿਨ ਦਾਅਵੇ ਕਿੰਨੇ ਪੂਰੇ ਕਰੇ ਜਾਂਦੇ ਇਹ ਤੁਹਾਡੇ ਸਾਹਮਣੇ ਦਿਖਾਈ ਦੇ ਰਹੇ ਨੇ। ਮਕੌੜਾ ਪਤਨ ਨਜ਼ਦੀਕ ਪਿੰਡ ਆ, ਇਹਦੇ ਵਿੱਚ ਵੀ ਦੇਖ ਸਕਦੇ ਵੀ ਪਾਣੀ ਕਿਹੜੀ ਤੇਜ਼ੀ ਨਾਲ ਪਹੁੰਚ ਰਿਹਾ। ਦੇਖ ਸਕਦੇ ਵੀ ਜਿਹੜੀ ਸੜਕ ਦੇ ਉੱਤੋਂ ਦੀ ਪਾਣੀ ਕਿੱਦਾਂ ਕ੍ਰਾਸ ਹੋ ਰਿਹਾ ਔਰ ਲੋਕਾਂ ਨੂੰ ਇਸ ਚੀਜ਼ ਦੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਮਕੌੜਾ ਪੱਤਨ ਦੇ ਨਜ਼ਦੀਕ ਜਿਹੜੇ ਪਿੰਡ ਸੀ ਉਹਨਾਂ ਵਿੱਚ ਕਾਫੀ ਜਿਹੜਾ ਪਾਣੀ ਪਹੁੰਚ ਚੁੱਕਾ। ਸਾਡੇ ਨਾਲ ਇੱਥੇ ਕੁਝ ਲੋਕ ਇਲਾਕੇ ਦੇ ਨਾਲ ਗੱਲਬਾਤ ਕਰਾਂਗੇ। ਭਾਈ, ਜਿਹੜਾ ਪਾਣੀ ਇਹ ਪਹੁੰਚਿਆ ਕਿਹੜੇ ਪਿੰਡਾਂ ਤੱਕ ਪਹੁੰਚਿਆ, ਹੁਣ ਤੱਕ ਕਿੰਨੇ ਪਿੰਡਾਂ ਪਹੁੰਚਿਆ?
ਇਹ ਪਿੰਡ ਮਕੋੜੇ ਦਾ ਸਾਡਾ ਪਾਣੀ ਆਇਆ ਜੀ। ਅੱਗੇ ਸੱਤ ਪਿੰਡ ਸਾਡੇ ਜਿਹੜੇ ਕੱਟੇ ਜਾਂਦੇ ਆ ਪਿੰਡੋਂ, ਪਿੰਡਾਂ ਸਾਡਾ ਕਨੈਕਸ਼ਨ ਕੱਟਿਆ ਜਾਂਦਾ ਹੁੰਦਾ ਜੋ ਦਰਿਆ ਤੋਂ ਪਾਰ ਆ, ਠੀਕ ਹੈ। ਇਹ ਸਾਡੇ ਪਿੰਡ ਮਕੋੜਾ, ਮਕੋੜੇ ਦੇ ਸਾਰੇ ਤਕਰੀਬਨ ਸਾਰੇ ਪਿੰਡ 'ਚ ਪਾਣੀ ਆ ਗਿਆ ਜੀ, ਠੀਕ ਹੈ ਜੀ। ਇਹ ਦੇਖੋ ਤੁਸੀਂ ਤੁਹਾਡੇ ਸਾਹਮਣੇ ਸਾਰੇ ਹਾਲਾਤ ਨਾਲ, ਨਾ ਪ੍ਰਸ਼ਾਸਨ ਦਾ ਕੋਈ ਇੱਥੇ ਨਾ ਕੋਈ ਬੰਦਾ ਹੈਗਾ, ਨਾ ਕੁਝ ਕੋਈ ਨਹੀਂ ਹੈਗਾ ਇੱਥੇ। ਕੋਈ ਗੱਲਬਾਤ ਹੋ ਜੇ ਆ ਕੇ ਫੋਟੋਆਂ ਖਿਚਾ ਕੇ ਚੱਲ ਜਾਂਦੇ ਸਾਰੇ।
ਰਣਜੀਤ ਸਾਗਰ ਡੈਮ 'ਚ ਪਾਣੀ ਦੇ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਿਆ ਹੈ। ਡੈਮ ਦੇ ਸੱਤ ਸਪਿਲਵੇ ਗੇਟਸ ਓਪਨ ਕਰ ਦਿੱਤੇ ਗਏ ਨੇ, ਖੋਲ ਦਿੱਤੇ ਗਏ ਨੇ। ਰਾਵੀ ਦਰਿਆ 'ਚ ਪੰਜਾਹ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਦੱਸ ਕੇ ਲੋਕਾਂ ਨੂੰ ਰਾਵੀ ਦਰਿਆ ਤੋਂ ਦੂਰ ਰਹਿਣ ਦੀ ਹਦਾਇਤ ਵੀ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ।
वैसे तो उसका पाँच सौ सताईस का लेवल था और वो अचानक पानी ज़्यादा आने के कारण एडमिनिस्ट्रेशन को ये जो स्टेप लेना पड़ा।
ਤਾਂ ਅੱਗੇ ਵਧਾਂਗੇ, ਰੁਖ ਕਰਾਂਗੇ ਅਗਲੀ ਖਬਰ ਦਾ। ਖਤਰੇ ਦੇ ਸੰਕੇਤ ਦੇ ਰਿਹਾ ਹੈ ਬਿਆਸ ਦਰਿਆ। ਬਿਆਸ ਦਰਿਆ 'ਚ ਵੀ ਪਾਣੀ ਦਾ ਜੋ ਪੱਧਰ ਹੈ ਵਧਣ ਲੱਗਿਆ ਹੈ। ਬਾਰਾਂ ਘੰਟਿਆਂ 'ਚ ਚੌਦਾਂ ਹਜ਼ਾਰ ਕਿਊਸਿਕ ਪਾਣੀ ਵਧਿਆ ਹੈ। ਬਿਆਸ ਦਰਿਆ ਦਾ ਮੈਂ ਜ਼ਿਕਰ ਕਰ ਰਹੀ ਹਾਂ। ਲੋਕਾਂ ਨੂੰ ਹੜ੍ਹ ਦਾ ਡਰ ਇਸ ਦੇ ਨਾਲ ਮੰਡਰਾ ਰਿਹਾ ਹੈ।
ਪਾਣੀ ਦੀ ਆਮਦ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਤਸਵੀਰਾਂ ਜਿਹੜੀਆਂ ਨੇ ਅਸੀਂ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੇ ਬਿਆਸ ਦਰਿਆ ਜੋ ਪੁਲ ਬਣਿਆ ਉੱਥੋਂ ਸਾਂਝੀਆਂ ਕਰ ਰਹੇ ਹਾਂ। ਤਾਂ ਪਹਿਲਾਂ ਤਸਵੀਰਾਂ ਇਸ ਤਰਫ ਦਿਖਾਉਣੀਆਂ ਸ਼ੁਰੂ ਕਰਾਂਗੇ ਕਿ ਤਾਜ਼ਾ ਹਾਲਾਤ ਕਿਸ ਤਰ੍ਹਾਂ ਦੇ ਨੇ। ਤਾਜ਼ਾ ਹਾਲਾਤਾਂ ਦੇ ਅਨੁਸਾਰ ਜੇਕਰ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ ਲਗਾਤਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੱਧਦਾ ਹੋਇਆ ਦਰਜ ਕੀਤਾ ਜਾ ਰਿਹਾ ਹੈ। ਹੁਣ ਦੇ ਤਾਜ਼ਾ ਹਾਲਾਤਾਂ ਦੇ ਅਨੁਸਾਰ ਜੇਕਰ ਗੱਲ ਕਰੀਏ ਤਾਂ ਬਿਆਸ ਦਰਿਆ ਦੇ ਵਿੱਚ ਰਾਤ ਨੂੰ ਜੋ ਆਮਦ ਸੀ, ਜੋ ਪਾਣੀ ਡਿਸਚਾਰਜ ਹੋ ਰਿਹਾ ਸੀਗਾ, ਉਸ ਤੋਂ ਵੀ ਹੁਣ ਸਵੇਰ ਤੱਕ ਕਰੀਬ ਚੌਦਾਂ ਹਜ਼ਾਰ ਕਿਊਸਿਕ ਪਾਣੀ ਵੱਧ ਚੁੱਕਾ ਹੈ ਔਰ ਇਹ ਪਾਣੀ ਦਾ ਜਿਹੜੀ ਆਮਦ ਹੈਗੀ ਹੈ ਲਗਾਤਾਰ ਵਧਦੀ ਹੋਈ ਦਰਜ ਕੀਤੀ ਜਾ ਰਹੀ ਹੈ। ਬੀਤੇ ਤਿੰਨ ਚਾਰ ਦਿਨਾਂ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਪਾਣੀ ਦੀ ਆਮਦ ਜਿਹੜੀ ਹੈਗੀ ਹੈ ਹੁਣ ਤੱਕ ਤੀਹ ਤੋਂ ਚੌਂਤੀ ਹਜ਼ਾਰ ਕਿਊਸਿਕ ਇਹਨਾਂ ਚਾਰ ਦਿਨਾਂ ਦੇ ਦਰਮਿਆਨ ਜਿਹੜਾ ਹੈਗਾ ਉਹ ਵਧੀ ਹੈਗੀ ਹੈ। ਔਰ ਤਸਵੀਰਾਂ ਦੇ ਨਾਲ ਨਾਲ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਿਆਸ ਦਰਿਆ ਦਾ ਇੱਕ ਵਿਸ਼ਾਲ ਘੇਰਾ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈ ਔਰ ਰਫ਼ਤਾਰ ਜਿਹੜੀ ਹੈਗੀ ਆ ਪਾਣੀ ਦੀ ਬੇਹੱਦ ਤੇਜ਼ ਹੈਗੀ ਹੈ। ਅੱਜ ਦੇ ਤਾਜ਼ਾ ਹਾਲਾਤਾਂ ਦੀ ਜੇਕਰ ਗੱਲ ਕਰੀਏ ਤਾਂ ਅੱਜ ਇੱਕ ਲੱਖ ਚੁਰੰਜਾ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਡਿਸਚਾਰਜ ਹੋ ਰਿਹਾ। ਇੱਕ ਲੱਖ ਚੁਰੰਜਾ ਹਜ਼ਾਰ ਦੋ ਸੌ ਬਾਹਠ ਕਿਊਸਿਕ ਜਿਹੜੀ ਹੈਗੀ ਹੈ ਉਹ ਆਮਦ ਪਾਣੀ ਦੀ ਹੈਗੀ ਹੈ, ਜਿਹੜੀ ਡਿਸਚਾਰਜ ਪਾਣੀ ਦਾ ਹੈਗਾ ਲੈਵਲ ਉਹ ਇੱਥੇ ਮਿਣਿਆ ਗਿਆ। ਔਰ ਇਸ ਦੀ ਜਾਣਕਾਰੀ ਜਿਹੜੀ ਹੈਗੀ ਹੈ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਸਹਿਦੇਵ ਕੁਮਾਰ ਵੱਲੋਂ ਜਿਹੜਾ ਹੈਗਾ ਉਹ ਸਾਂਝੀ ਕੀਤੀ ਗਈ ਹੈਗੀ ਹੈ।
ਫਿਰੋਜ਼ਪੁਰ 'ਚ ਵੀ ਸਤਲੁਜ ਨੇ ਲੋਕਾਂ ਦੀ ਚਿੰਤਾ ਵਧਾਈ ਹੋਈ ਹੈ, ਕਿਉਂਕਿ ਪਿੰਡ ਟੇਂਡੀਵਾਲ ਲੋਕਾਂ ਨੂੰ ਜੋ ਹੈ ਹੜ੍ਹ ਦਾ ਡਰ ਸਤਾ ਰਿਹਾ ਹੈ। ਪਿੰਡ ਵਾਸੀਆਂ ਦੇ ਵੱਲੋਂ ਮਜ਼ਬੂਤ ਆਰਜ਼ੀ ਬੰਨ੍ਹ ਨੂੰ ਕੀਤਾ ਜਾ ਰਿਹਾ ਆਪਣੇ ਪੱਧਰ ਤੇ ਹੀ। ਸਤਲੁਜ ਦਰਅਸਲ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ ਇਹ ਜੋ ਆਰਜ਼ੀ ਬੰਨ੍ਹ ਹੈ ਇਹ ਟੁੱਟਣ ਦੀ ਕਗਾਰ ਤੇ ਹੈ, ਜਿਸ ਨੂੰ ਲੋਕ ਆਪਣੇ ਪੱਧਰ ਤੇ ਹੀ ਮਜ਼ਬੂਤ ਕਰ ਰਹੇ ਨੇ। ਤਸਵੀਰਾਂ ਨੇ ਫਿਰੋਜ਼ਪੁਰ ਦੀਆਂ, ਜਿੱਥੇ ਕਿ ਸਤਲੁਜ ਨੇ ਲੋਕਾਂ ਦੀ ਚਿੰਤਾ ਨੂੰ ਵਧਾਈਆਂ ਹੋਈਆਂ ਨੇ। ਪਿੰਡ ਢੇਂਡੀਵਾਲ 'ਚ ਲੋਕਾਂ ਨੂੰ ਇਹ ਡਰ ਸਤਾ ਰਿਹਾ ਹੈ ਕਿ ਸਤਲੁਜ ਦਾ ਜੋ ਪਾਣੀ ਹੈ ਉਹਨਾਂ ਦੇ ਪਿੰਡਾਂ 'ਚ ਵੜ ਜਾਏਗਾ, ਜਦੋਂ ਆਰਜ਼ੀ ਬੰਨ ਹੈ ਜੇ ਇਹ ਟੁੱਟ ਗਿਆ। ਤੇ ਆਪਣੇ ਪੱਧਰ ਤੇ ਹੀ ਲੋਕ ਕੋਸ਼ਿਸ਼ ਕਰ ਰਹੇ ਨੇ ਇਸ ਆਰਜ਼ੀ ਬੰਨ ਨੂੰ ਉਹਨਾਂ ਦੇ ਵੱਲੋਂ ਮਿੱਟੀ ਦੀ ਬੋਰੀਆਂ ਦੇ ਨਾਲ ਮਜ਼ਬੂਤ ਕੀਤਾ ਜਾ ਰਿਹਾ ਹੈ। ਤਰਨਤਾਰਨ ਦੇ ਹਰੀਕੇ ਬੈਰਾਜ ਤੇ ਇੱਕ ਲੱਖ ਛਿਆਸੀ ਹਜ਼ਾਰ ਕਿਊਸਿਕ ਪਾਣੀ ਦੀ ਆਮਦ ਹੈ। ਬਿਆਸ ਅਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਦੀ ਕੁੱਲ ਆਮਦ ਇੱਕ ਲੱਖ ਛਿਆਸੀ ਹਜ਼ਾਰ ਕਿਊਸਿਕ ਹੈ। ਫਿਰੋਜ਼ਪੁਰ ਦੇ ਹੁਸੈਨੀਵਾਲਾ ਦੇ ਵੱਲ ਇਹ ਪਾਣੀ ਛੱਡਿਆ ਜਾ ਰਿਹਾ ਹੈ। ਦੱਸਦੇ ਹਰੀਕੇ ਦਰਿਆ ਦੇ ਪਾਣੀ ਦੇ ਪੱਧਰ 'ਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ।
ਚ ਸਥਿਤ ਬਿਆਸ ਸਤਲੁਜ ਦਰਿਆ ਦੇ ਵਿੱਚ ਜਿੱਥੇ ਲਗਾਤਾਰ ਪਾਣੀ ਦੀ ਆਮਦ ਵੱਧਦੀ ਹੋਈ ਦਿਖਾਈ ਦੇ ਰਹੀ ਹੈ ਔਰ ਦੱਸਦੀ ਕਿ ਲਗਾਤਾਰ ਪਹਾੜੀ ਇਲਾਕੇ 'ਚ ਪਿੱਛੇ ਬਰਸਾਤ ਹੋ ਰਹੀ ਹੈ, ਉਸੇ ਤਰੀਕੇ ਨਾਲ ਇੱਧਰ ਵੀ ਜਿਹੜੀ ਹੈ ਦੋ ਦਿਨ ਤੋਂ ਲਗਾਤਾਰ ਬਰਸਾਤ ਚੱਲ ਰਹੀ ਹੈ। ਔਰ ਦੱਸ ਦਈਏ ਕਿ ਹਰੀਕੇ ਦਰਿਆ 'ਚ ਪੌਂਗ ਡੈਮ ਤੋਂ ਇਸ ਵਕਤ ਇੱਕ ਲੱਖ ਛਿਆਸੀ ਹਜ਼ਾਰ ਕਿਊਸਿਕ ਪਾਣੀ ਲਗਾਤਾਰ ਪਿੱਛੋਂ ਆ ਰਿਹਾ ਔਰ ਇਹ ਹਰੀਕੇ ਬਰਾਜ ਦੀਆਂ ਤਸਵੀਰਾਂ ਨੇ। ਔਰ ਦੱਸ ਦਈਏ ਕਿ ਅੱਗੇ ਜਿਹੜਾ ਹੈ ਡਾਊਨ ਸਟ੍ਰੀਮ ਨੂੰ ਯਾਨੀ ਧਾਰ ਖੇਤਰ ਦੇ ਵਿੱਚ ਇੱਕ ਲੱਖ ਪੈਂਹਠ ਹਜ਼ਾਰ ਕਿਊਸਿਕ ਪਾਣੀ ਅੱਗੇ ਛੱਡਿਆ ਜਾ ਰਿਹਾ। ਔਰ ਇਸੇ ਤਰੀਕੇ ਨਾਲ ਇੱਥੋਂ ਜਿਹੜੀਆਂ ਨੇ ਦੋ ਨਹਿਰਾਂ ਨਿਕਲਦੀਆਂ ਨੇ ਰਾਜਸਥਾਨ ਅਤੇ ਫਿਰੋਜ਼ਪੁਰ ਫੀਡਰ 'ਚ, ਇਸ ਵਕਤ ਨੌ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਅੱਗੇ ਜਾ ਰਿਹਾ। ਦਿਨ ਪਰ ਦਿਨ ਹਰੀਕੇ ਦਰਿਆ ਦੇ ਵਿੱਚ ਪਾਣੀ ਦੀ ਆਮਦ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਦੋ ਤੋਂ ਤਿੰਨ ਦਿਨਾਂ ਦਾ ਅੰਦਾਜ਼ਾ ਕਰੀਏ ਤਾਂ ਪੰਜਾਹ ਹਜ਼ਾਰ ਕਿਊਸਿਕ ਦੇ ਕਰੀਬ ਪਾਣੀ ਜਿਹੜਾ ਹਰੀਕੇ ਦਰਿਆ ਦੇ ਵਿੱਚ ਵੱਧ ਚੁੱਕਾ ਹੈ। ਔਰ ਤੇ ਬਰਸਾਤੀ ਮੌਸਮ ਜਿਹੜਾ ਬਰਸਾਤ ਜਿਹੜੀ ਲੱਗੀ ਹੋਈ ਹੈ, ਦੋ ਦਿਨ ਤੋਂ ਲਗਾਤਾਰ ਬਰਸਾਤ ਇੱਥੇ ਹੋ ਰਹੀ ਹੈ।